ਜੇ ਪੰਜਾਬ ਬਣਿਆ, ਜਿੱਥੇ ਪੰਜਾਬ ਦੇ ਵਿੱਚ ਬਹੁਤ ਖੁਸ਼ਹਾਲੀ, ਬਹੁਤ ਖੁਸ਼ੀਆਂ ਆਈਆਂ, ਉਸ ਤੋਂ ਸੈਂਕੜੇ ਵੱਧ ਪੰਜਾਬ ਨੇ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਜੀ। ਪਰ ਬਾਬੇ ਨਾਨਕ ਦੀ ਕਿਰਪਾ ਹੈ, ਸਾਡੇ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ, ਸਾਡੇ ਸ਼ਹੀਦਾਂ ਦੀ, ਰਿਸ਼ੀਆਂ ਤੇ ਮੁਨੀਆਂ ਦੀ ਕਿਰਪਾ ਹੈ, ਪੰਜਾਬ ਹਰ ਮੁਸੀਬਤ ਚੋਂ ਨਿਕਲ ਕੇ ਖੜਾ ਹੋਇਆ। ਅੱਜ ਜੇ ਸਾਡੇ ਇੱਧਰਲੇ ਇਸ ਪੰਜਾਬ ਦੇ ਹਾਲਾਤ ਇੰਨੇ ਬਿਹਤਰ ਨਹੀਂ, ਤਾਂ ਦੁਨੀਆ ਭਰ ਦੇ ਵਿੱਚ ਬਾਬੇ ਨਾਨਕ ਨੇ ਕਿੰਨੇ ਮਿੰਨੀ ਪੰਜਾਬ ਵਸਾ ਦਿੱਤੇ। ਭਾਵੇਂ ਐਬਟਸਫੋਰਡ ਹੋਵੇ, ਸਰੀ ਹੋਵੇ, ਵੈਨਕੂਵਰ, ਬਰੈਂਪਟਨ ਔਰ ਸਿਡਨੀ, ਮੈਲਬੌਰਨ, ਲੰਡਨ, ਬਰਮਿੰਘਮ, ਦੁਬਈ, ਮਾਸਕਟ, ਦੁਨੀਆ ਭਰ ਦੇ ਵਿੱਚ ਪੰਜਾਬ ਵਸ ਗਏ। ਸਰੀ ਵਾਲੇ ਨਗਰ ਕੀਰਤਨ ਤੇ ਇਸ ਵਾਰ ਸਾਢੇ ਲੱਖ, ਸਾਢੇ ਸੱਤ ਲੱਖ ਬੰਦੇ ਦਾ ਇਕੱਠ ਸੀਗਾ ਜੀ। ਬਲੀਵ ਕਰਨਾ ਔਖਾ ਹੈ, ਸਾਢੇ ਸੱਤ ਲੱਖ ਬੰਦਾ ਸਰੀ ਵਾਲੇ ਵਿਸਾਖੀ ਦੇ ਨਗਰ ਕੀਰਤਨ ਤੇ ਸੀ। ਔਰ ਸਾਰੇ ਜ਼ਿੰਦਾਬਾਦ ਨੇ। ਤਾਂ ਹੀ ਮੈਂ ਗੱਲ ਕੀਤੀ ਸੀ ਕਿ ਆਪਾਂ ਇਹਦੀਆਂ ਬ੍ਰਾਂਚਾਂ ਬਾਹਰ ਲੈ ਕੇ ਜਾਈਏ, ਬਹੁਤ ਸਪੋਰਟ ਹੋ ਸਕਦੀ ਹੈ ਜੀ। ਜਿਹੜਾ ਲੋੜਵੰਦ ਵੀਰ ਹੈ, ਉਹ ਅੱਜ ਕਿਸੇ ਗੀਤਕਾਰ ਨੂੰ ਲੋੜ ਪੈ ਸਕਦੀ ਹੈ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਪੈ ਸਕਦੀ ਹੈ। ਅਸੀਂ ਜ਼ਰੂਰਤਮੰਦ ਸਾਡੀ ਪੰਜਾਬੀ ਕੌਮ ਹੈ। ਲਓ, ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ। ਭੱਟੀ ਸਾਹਿਬ ਦਾ ਲਿਖਿਆ ਹੋਇਆ ਗੀਤ, ਮੈਂ ਗੀਤ ਦੇ ਬੋਲ ਮੈਂ ਬੋਲਤੇ, ਦੇਖੋ ਹੁਣੇ ਗਲਤੀ ਕਰ ਗਿਆ ਸੀ ਮੈਂ। ਆ ਜਿਹੜਾ ਮੈਂ ਗੀਤ ਬੋਲਿਆ, ਬੱਬਰ ਸ਼ੇਰਾਂ ਦੀ ਕੌਮ ਨਾ ਇਹ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਕੋਈ ਭੀੜ ਪਵੇ ਤਾਂ ਇਹ ਸਭ ਤੋਂ ਮੋਹਰੇ ਖੜਦੀ। ਗਵਾਹ ਬੈਠੇ ਆ ਜੀ। ਚੜ੍ਹਦੀ ਕਲਾ ਵਿੱਚ ਰਹੇ ਸਦਾ, ਇਹ ਤਵਾਰੀਖ ਦਾ ਕਹਿਣਾ ਹੈ, ਜ਼ਿੰਦਾਬਾਦ ਪੰਜਾਬ ਹੈ ਮੇਰਾ, ਇਹ ਜ਼ਿੰਦਾਬਾਦ ਹੀ ਰਹਿਣਾ।
ਚੀਮਾ ਸਾਹਿਬ ਖੁਦ ਬਹੁਤ ਵਧੀਆ ਰਾਈਟਰ ਵੀ ਨੇ, ਸਮਝਦੇ ਨੇ ਸ਼ਬਦਾਂ ਨੂੰ। ਸੋ ਪਿੱਛੇ ਜਿਹੇ ਇਹਨਾਂ ਦੀ ਟੇਪ ਆਈ ਭੰਗੜੇ ਦਾ ਕਿੰਗ, ਉਹ ਟਾਈਟਲ ਵੀ ਸੀ, ਉਹ ਮੇਰਾ ਲਿਖਿਆ ਹੋਇਆ ਸੀ। ਸੋ ਆਹ ਗੀਤ ਹੁਣ ਰਿਲੀਜ਼ ਹੋਣਾ ਜੀ, ਪੰਜਾਬ ਜ਼ਿੰਦਾਬਾਦ, ਸਰਬਜੀਤ ਚੀਮਾ।
ਲਓ ਜੀ, ਆਪਾਂ ਲੰਮਾ ਨਹੀਂ ਕਰਨਾ, ਦੋ ਗੀਤ ਮੈਂ ਮਿਕਸ ਕਰਕੇ ਗਾ ਦੇਣੇ ਆ। ਤੇ ਅੱਜ ਮੈਂ ਪਹਿਲੀ ਵਾਰੀ ਗਾਉਣ ਲੱਗਾ ਜੀ ਸਟੇਜ ਤੇ ਇਹ ਜਿਹੜਾ ਗੀਤ ਹੈ, ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ। ਉਹਦੇ ਨਾਲ ਦੀ ਨਾਲ ਆਪਾਂ ਥੋੜ੍ਹੀ ਜਿਹੀ ਗੱਲ ਕਰਨੀ ਹੈ। ਇਹ ਗੀਤ ਪੰਜਾਬੀਆਂ ਦੇ ਅਣਖ ਦੀ ਗੱਲ। ਇੰਦਾ ਰਾਏਕੋਟੀ ਸਾਹਿਬ ਸਾਡਾ ਯਾਰ ਹੈ। ਇੱਕ ਫਿਲਮ ਬਣੀ ਸੀ welcome to Punjab ਮੇਰੀ, ਉਹ ਰਿਲੀਜ਼ ਨਹੀਂ ਕਿਸੇ ਕਾਰਨ ਕਰਕੇ ਹੋਈ, ਉਹਦੇ ਵਿੱਚ ਗੀਤ ਖਰਾਬ ਹੋ ਗਿਆ, ਬਾਰਾਂ ਚੌਦਾਂ ਸਾਲ ਦੀ ਗੱਲ ਹੈ, ਪਰ ਇਹਨੂੰ ਦੁਬਾਰਾ ਰਿਕਾਰਡ ਕਰਾਂਗੇ। ਕੀ ਲਿਖਿਆ ਕਿ ਜੇ ਕੋਈ ਹੱਸ ਪਏ ਖਿੜ ਜਾਈਦਾ ਹੈ। ਪੰਜਾਬੀਆਂ ਦੇ ਸੁਭਾਅ ਦੀ ਗੱਲ ਹੈ ਕਿ ਜੇ ਕੋਈ ਹੱਸ ਪਏ ਖਿੜ ਜਾਈਦਾ ਹੈ, ਤੇ ਜੇ ਕੋਈ ਫਸ ਪਏ ਫਿਰ ਭਿੜ ਜਾਈਦਾ ਹੈ। ਇਹ ਵੀ ਅਸੀਂ ਇਦਾਂ ਵੀ ਕਰ ਲੈਂਦੇ ਹਾਂ ਜੀ। ਜੇ ਕੋਈ ਪਿਆਰ ਬਹੁਤ ਕਰਦਾ, ਅਸੀਂ ਜਾਨ ਦੇਣ ਤੱਕ ਜਾਂਦੇ ਹਾਂ। ਜੇ ਕੋਈ ਨਹੀਂ ਕਰਦਾ, ਫਿਰ ਜਿੱਦਾਂ ਉਹ ਕਰਦਾ ਤੇ ਆਪਾਂ ਉੱਦਾਂ ਹੀ ਕਰ ਲਈਦੀ। ਜੇ ਕੋਈ ਹੱਸ ਪਏ ਖਿੜ ਜਾਈਦਾ ਹੈ, ਤੇ ਜੇ ਕੋਈ ਫਸ ਪਏ ਭਿੜ ਜਾਈਦਾ ਹੈ। ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ, ਓਏ ਐਵੇਂ ਤਾਂ ਨਹੀਂ ਸਾਨੂੰ ਲੋਕ।
ਪੰਜਾਬੀ ਕਹਿੰਦੇ ਆ, ਪੰਜਾਬੀ। ਆਓ ਜੀ। ਜੇ ਕੋਈ ਹੱਸ ਪੈ ਖਿੜ ਜਾਈਦਾ, ਆ ਜੇ ਕੋਈ ਫਸ ਪੈ ਭਿੜ ਜਾਈਦਾ। ਤੋਰ ਸ਼ਰਾਬੀ ਹੋ ਸਾਡੀ ਟੌਰ ਨਵਾਬੀ ਕਹਿੰਦੇ ਆ। ਓ ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ। ਓਏ ਐਵੇਂ ਤਾਂ ਨਹੀਂ, ਓਏ ਇੰਦਿਆ ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ। ਓ ਜੇ ਕੋਈ ਹੱਸ ਪੈ ਖਿੜ ਜਾਈਦਾ, ਜੇ ਕੋਈ ਫਸ ਪੈ ਭਿੜ ਜਾਈਦਾ। ਓ ਜੇ ਕੋਈ ਹੱਸ ਪੈ ਖਿੜ ਜਾਈਦਾ, ਜੇ ਕੋਈ ਹੱਸ ਪੈ ਖਿੜ ਜਾਈਦਾ, ਜੇ ਕੋਈ ਫਸ ਪੈ ਭਿੜ ਜਾਈਦਾ, ਜੇ ਕੋਈ ਫਸ ਪੈ ਭਿੜ ਜਾਈਦਾ। ਓ ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ। ਓ ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ। ਐਵੇਂ ਤਾਂ ਨਹੀਂ, ਓ ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਕਹਿੰਦੇ ਆ, ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ। ਜੇ ਵੈਰੀ ਨਾਲ ਪੈ ਜਾਣ ਪੱਥੇ, ਓਏ ਨਾਲ ਪਰਬਤਾਂ ਲਾਈਏ ਮੱਥੇ। ਜੇ ਵੈਰੀ ਨਾਲ ਪੈ ਜਾਣ ਨਾਲ ਪਰਬਤਾਂ, ਓਏ ਨਾਲ ਪਰਬਤਾਂ, ਸਵਾ ਸਵਾ ਲੱਖ ਨਾਲ ਪੰਜਾਬੀ ਕੱਲੇ ਕੱਲੇ ਲੜਨ ਹੱਥੇ। ਨਹੀਂ ਇਕੱਠ ਤੇ ਖਾਂਦੇ, ਨਹੀਂ ਇਕੱਠ ਤੇ ਖਾਂਦੇ, ਇੱਕ ਤੇ ਮਾਰ ਜਵਾਬੀ।
ਬੱਬਰ ਸ਼ੇਰਾਂ ਦੀ ਇਹ ਕੌਮ ਨਾ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਕੋਈ ਭੀੜ ਪਵੇ ਸਭ ਤੋਂ ਮੋਹਰੇ ਖੜਦੀ। ਬੱਬਰ ਸ਼ੇਰਾਂ ਦੀ ਇਹ ਕੌਮ ਨਾ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਕੋਈ ਭੀੜ ਪਵੇ ਸਭ ਤੋਂ ਮੋਹਰੇ ਖੜਦੀ। ਚੜ੍ਹਦੀ ਕਲਾ ਵਿੱਚ ਰਹੇ ਸਦਾ ਏ ਤਵਾਰੀ ਸਦਾ ਕਹਿਣਾ ਏ, ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ। ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ ਏ, ਜ਼ਿੰਦਾਬਾਦ ਹੀ ਰਹਿਣਾ ਏ। ਬਹੁਤ ਬਹੁਤ ਮਿਹਰਬਾਨੀ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਮੈਂ ਦੁਆ ਕਰਦਾ ਕਿ ਜਿਹੜਾ ਗੀਤਕਾਰਾਂ ਦਾ ਮੇਲਾ, ਜਿਹੜੀ ਪੰਜਾਬ ਪੰਜਾਬੀਆਂ ਦੀ ਕਲਮ ਹੈ, ਸਦਾ ਚੜ੍ਹਦੀ ਕਲਾ 'ਚ ਰਹੇ। ਅੱਜ ਮੈਂ ਜਿੰਨੇ ਵੀ ਗੱਲਾਂ ਬਾਤਾਂ ਸੁਣੀਆਂ, ਬਹੁਤ ਚੰਗਾ ਲੱਗਿਆ, ਬਹੁਤ ਕੁਝ ਸਿੱਖਿਆ, ਬੜਾ ਆਨੰਦ ਆਇਆ ਜੀ। ਔਰ ਹਾਕਮ ਭਾਜੀ ਨੇ ਅੱਜ ਜਿਹੋ ਜਿਹਾ ਸ਼ੇਅਰ ਬੋਲੇ ਹੈ, ਕਿਆ ਬਾਤ ਹੈ ਜੀ।
Thank you.
ਔਰ ਬਚਨ ਬੇਦਲ ਹੋਣਾ ਨੇ ਜੋ ਕੀਤਾ ਇੰਡਸਟਰੀ ਲਈ, ਦਲਜੀਤ ਤੇ ਅੱਜ ਸਾਡੇ ਤੇ ਮਾਣ ਹੈ ਸਾਨੂੰ, ਸਾਡਾ ਛੋਟਾ ਵੀਰ ਹੈ, ਉਹਨੇ ਜਿਹੜੀ ਪੰਜਾਬੀਆਂ ਨੂੰ ਜਗ੍ਹਾ ਦਵਾਈ ਹੈ ਜੀ, ਉਹਦੇ ਵਿੱਚ ਬਚਨ ਭਾਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇੱਕ ਮੈਂ ਗਾਣਾ ਸੁਣਦਾ ਸੀ ਅੱਜ ਵੀ, ਪੰਜਵਾਂ ਤਾਂ ਹਾਲੇ ਪਾਇਆ ਹੀ ਨਹੀਂ, ਪਹਿਲਾ ਪਾਈ ਦਾ, ਦੂਜਾ ਪਾਇਆ, ਤੀਜਾ ਪਾਇਆ, ਚੌਥਾ, ਵੀ ਜੇ ਕਿਤੇ ਪੰਜਵਾਂ ਪਾਤਾ। ਉਹ ਜਿਹੜਾ ਪੰਜਵਾਂ ਸੀ ਉਹ ਬਚਨ ਭਾਜੀ ਨੇ ਪਾਇਆ ਸੀ। ਉਹ ਇਹੋ ਜਿਹਾ ਫਿਰ ਤੇ ਸਮਝ ਲਓ ਗੱਡੀ ਰਨਵੇ ਤੇ ਹੀ ਹੈ ਜੀ। ਹਾਂਜੀ ਹਾਂਜੀ, ਇਹ ਮੁਕੱਦਰ ਹੁੰਦੇ ਆ ਜੀ, ਕਿਸਮਤ ਹੈ ਉਹਦੀ, ਆਪਣੀ ਮਿਹਨਤ ਹੈ ਛੋਟੇ ਵੀਰ ਦੀ। ਬਹੁਤ ਵਧੀਆ, ਸਾਨੂੰ ਮਾਣ ਹੈ ਦਲਜੀਤ ਤੇ ਅੱਜ ਜਿੱਥੇ ਵੀ ਉਹ ਪਹੁੰਚਾ, ਸਾਡਾ ਪੰਜਾਬੀਆਂ ਦਾ ਨਾਮ ਉੱਚਾ ਜੀ। ਬਹੁਤ ਬਹੁਤ ਮਿਹਰਬਾਨੀ। ਪਗੜੀ, ਜਿੱਥੇ ਪਗੜੀ ਦੀ ਗੱਲ ਆ ਜਾਂਦੀ ਹੈ ਜੀ, ਸਲੂਟ ਹੈ ਸਾਡੀ ਪੱਗ ਨੂੰ, ਕੋਈ ਪੱਗ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਲੁਕਿਆ ਹੋਇਆ ਜੀ। ਅੱਜ ਮਿਲੇ ਪਿਆਰ ਦਾ ਬਹੁਤ ਬਹੁਤ ਧੰਨਵਾਦ। ਮਾਲਕ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। Thank you.